ਬੇਨਤੀ ਹੈ ਸਾਡੀ ਹੱਥ ਜੋੜ ਸਭ ਨੂੰ ਕਰਨਾ ਵਿਚਾਰ ਜੇ ਜ਼ੁਲਮਾਂ ਦੇ ਉੱਤੇ ਹੁਣ ਤੁੱਲੀ ਹੋਈ ਹੈ ਭਾਵੇਂ ਸਰਕਾਰ ਜੇ ਹੱਕ ਲੈਣ ਵਾਸਤੇ ਕਿਸਾਨ ਤੁਰੇ ਨੇ ਹਾਕਮ ਫਰੇਟ ਟਾਲਦਾ ਦੇਣਾ ਚਾਹੀਏ ਸਾਥ ਅੱਜ ਵਦ ਚੜ੍ਹ ਕੇ ਸਾਨੂੰ ਡੱਲੇ ਵਾਲਦਾ ਅੰਮਦਾ ਜਿਹੜਾ ਅਖਵਾਵੇ ਦੇਸ਼ ਦਾ ਦਿੱਤਾ ਮਿੱਟੀ ਰੋਲ ਹੈ ਮਰਨ ਵਰਤੀ ਉੱਤੇ ਆਕਰ ਹੈ ਬੈ ਗਿਆ ਹੀਰਾ ਅਨਮੋਲ ਹੈ ਲੱਭਣਾ ਨਹੀਂ ਆਗੂ ਸੱਚਾ ਫੇਰ ਭਾਲਿਆਂ ਸਾਨੂੰ ਇਹਦੇ ਨਾਲ ਦਾ ਦੇਣਾ ਚਾਹੀਏ ਸਾਥ ਅੱਜ ਵਦ ਚੜ੍ਹ ਕੇ ਸਾਨੂੰ ਡੱਲੇ ਵਾਲ ਦਾ ਅਬਸੂ ਦੇ ਵਿੱਚ ਪਾਵੇਂ ਹੋਣ ਗਲੇ ਨੇ ਲੱਖਾਂ ਤੇ ਹਜ਼ਾਰਾਂ ਦੀ ਮਸਲੇ ਨਿਸਾਂਝੇ ਜਾਣੋ ਸਾਰੀ ਅਸਾਂ ਦੇ ਭੁੱਲ ਜਾਈਏ ਕਾਰਾਂ ਦੀ ਵਾੜ ਕੇ ਰੱਖੋ ਤੇਰਾਜ ਕਰੀ ਚੱਲੀ ਏ ਸਾਨੂੰ ਪਤਾ ਚਾਲਦਾ ਦੇਣਾ ਚਾਹੀਏ ਸਾਥ ਅੱਜ ਵੱਦ ਚੜ ਕੇ ਸਾਨੂੰ ਡੱਲੇਵਾਲ ਦਾ ਇਕਤਾ ਦੇ ਵਿੱਚ ਹੁੰਦਾ ਬਾਲ ਵੀਰੋ ਬੋਲਨੇਦ ਨਾਵਾਂ ਦੇ ਔਕੇ ਵੇਲੇ ਵੀਰ ਸਦਾ ਹੀ ਨੇ ਖੜਦੇ ਨਾਲ ਦੀਪਰਾਵਾਂਦੇ ਸੜਕਾਂ ਦੇ ਉੱਤੇ ਰੋਲੇ ਆ ਕਿਸਾਨ ਹੈ ਦੇਸ਼ ਨੂੰ ਜੋ ਪਾਲਦਾ ਦੇਣਾ ਚਾਹੀਏ ਸਾਥ ਅੱਜ ਵੱਦ ਚੜ੍ਹ ਕੇ ਸਾਨੂੰ ਡੱਲੇ ਵਾਲਦਾ ਬੀਡੀਆ ਵਕਾਊ ਖਬਰਾਂ ਨੂੰ ਵੇਚਦਾ ਸਾਡੀ ਗੱਲ ਕਰੇ ਨਾ ਵੋਟਾਂ ਵੇਲੇ ਜਿਹੜੇ ਹੱਥ ਜੋੜਿਓਂ ਸਾਡੀ ਹਾਮੀ ਭਰੇ ਨਾ ਉਹ ਇਕ ਜੁੱਟ ਹੋ ਕੇ ਹੁਣ ਆਜੋ ਪੁੱਛੀਏ ਇਕ ਜੁੱਟ ਹੋ ਕੇ ਹੁਣ ਆਜੋ ਪੁੱਛੀਏ ਸਮਾਂ ਹੈ ਸਵਾਲ ਦਾ ਦੇਣਾ ਚਾਹੀਏ ਸਾਥ ਅਜ ਵਦ ਚੜ ਕੇ ਸਾਨੂੰ ਡੱਲੇ ਵਾਲ ਦਾ ਰੱਤ ਗਿਨ ਜਿਹੜੇ ਉਹਨਾਂ ਨੂੰ ਸਲਾਮ ਹੈ ਹੁਣ ਆਪਾਂ ਚੱਲੀਏ ਪਿੱਛੇ ਨਾ ਕੀ ਰਹਿ ਜੀ ਆਜੂਵਾਦ ਛਾੜ